ਹਾਜ਼ਰਾ ਜੀ, ਚੇਲੇ ਦੇ ਪਾਤਸ਼ਾਹ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਦੇ ਗੁਰੂ ਸਾਹਿਬ ਸਿੰਘ, ਦੂਜੇ ਤੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ, 80 ਨਾਮਧਾਰੀ ਸ਼ਹੀਦ, ਹੋਰ ਬੇਅੰਤ ਸ਼ਹੀਦ, ਹੱਡੀਆਂ, ਜੱਟੀਆਂ, ਤਪੀਆਂ, ਤਪੀਆਂ, ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਰੱਖ ਕੇ ਆਪ ਜੀ ਦਾ ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ, ਗਰੀਬ ਨਾਲ ਸਾਥ ਕਰੀ ਵਾਲਾ ਨਗਰ ਦੀ ਸਾਧ ਸੰਗਤ ਇਸ ਵੇਲੇ ਘਰ ਬੀਬੀ ਨਵਨੀਤ ਕੌਰ ਵੱਲੋਂ ਉਹ ਸਭ ਜੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇੜੇ ਹੋ ਜਾ ਫਿਰ।
ਬਸ ਸਹੀ ਹੈ, ਆਵਾਜ਼ ਆ ਜੂਗੀ।
ਤੱਤੀ ਤਵੀ ਉੱਤੇ ਬੈਠਾ ਵਾਲੀ ਦੋ ਜਹਾਨ ਦਾ, ਧੰਨ ਧੰਨ ਡਿੱਠਾ ਜਿਗਰਾ ਮੈਂ ਪਾਤਸ਼ਾਹ ਮਹਾਨ ਦਾ। ਗਰਮੀ ਦੀ ਰੁੱਤ ਤੇ ਮਹੀਨਾ ਜੇਠ ਹਾੜ ਦਾ, ਜੀਵ ਜੰਤੂ ਭੁੱਜਦੇ ਨੇ, ਜੀਵ ਜੰਤੂ ਭੁੱਜਦੇ ਨੇ, ਬਦਨ ਪਿਆ ਸਾੜਦਾ। ਪਾਪੀਆਂ ਨੂੰ ਚਾਅ ਚੜ੍ਹਿਆ ਬਹੁਤਾ ਜ਼ੁਲਮ ਕਮਾਣ ਦਾ, ਧੰਨ ਧੰਨ ਡਿੱਠਾ ਜਿਗਰਾ ਮੈਂ ਪਾਤਸ਼ਾਹ ਮਹਾਨ ਦਾ। ਸਾਥੀਓ, ਇਸ ਵੇਲੇ ਅਸੀਂ ਸਰਸਾ ਜ਼ਿਲ੍ਹਾ ਦਾ ਪਿੰਡ ਕਰੀਵਾਲਾ ਬੱਸ ਸਟੈਂਡ ਭਗਤ ਸਿੰਘ ਚੌਂਕ ਦੇ ਵਿੱਚ ਖੜ੍ਹੇ ਹਾਂ। ਸਾਥੀਓ, ਇਸ ਵੇਲੇ ਜਿੱਥੇ ਅਸੀਂ ਖੜ੍ਹੇ ਹਾਂ, ਇਸ ਚੌਂਕ ਦੇ ਵਿੱਚ ਠੰਡੇ ਤੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ, ਸ੍ਰੀ ਗੁਰੂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਨੂੰ ਸਮਰਪਿਤ।
ਗਰੀਬ ਨਵਾਜ਼ ਪੰਜਵੇਂ ਪਾਤਸ਼ਾਹ ਜੀ ਦਾ ਬਲੀਦਾਨ ਦਿਵਸ ਅੱਜ ਹੈ ਤੇ ਸੰਤ ਮੁਖਤਿਆਰ ਸਿੰਘ ਜੀ ਦੀ ਦੇਖ ਰੇਖ ਦੇ ਵਿੱਚ ਠੰਡੇ ਤੇ ਮਿੱਠੇ ਜਲ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਸੇਵਾ ਕੱਲੇ ਕਰੀ ਵਾਲਾ ਪਿੰਡ ਦੇ ਵਿੱਚ ਜਾਂ ਦੋ ਚਾਰ ਥਾਵਾਂ ਤੇ ਹੋਰ ਨਹੀਂ, ਪੂਰੇ ਹਿੰਦੁਸਤਾਨ ਦੇ ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਲਗਾਈ ਜਾਂਦੀ ਹੈ। ਉਸੇ ਸ਼ਹੀਦੀ ਕੜੀ ਨੂੰ ਮੱਦੇਨਜ਼ਰ ਰੱਖ ਕੇ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਸੰਤ ਮੁਖਤਿਆਰ ਸਿੰਘ ਦੀ ਦੇਖ ਰੇਖ ਦੇ ਵਿੱਚ ਕਰੀ ਵਾਲਾ ਦੀ ਸਾਧ ਸੰਗਤ ਠੰਡੇ ਤੇ ਮਿੱਠੇ ਜਲ ਦੀ ਛਬੀਲ ਲਗਾ ਰਹੀ ਹੈ। ਤੇ ਜਿਨ੍ਹਾਂ ਨੇ ਛਬੀਲ ਲਗਾਈ ਹੈ, ਆਓ ਤੁਹਾਨੂੰ ਉਹਨਾਂ ਨਾਲ ਹੀ ਸਿੱਧੀ ਗੱਲਬਾਤ ਕਰਾਉਂਦੇ ਹਾਂ ਇਸ ਵੇਲੇ। ਸ਼ੁਰੂ ਕਰਨੀ ਹੈ ਨਾ? ਹਾਂ। ਉਹ ਇਸ ਤਰ੍ਹਾਂ ਹੀ ਚੱਲਣਾ ਏ। 2 ਕੁ ਮਿੰਟ ਦੀ ਬੜੀ ਮੇਰੇ حساب ਨਾਲ।
ਵੱਧ, ਮੈਂ ਤਾਂ ਸਰ 40 ਸੈਕਿੰਡ ਦੀ ਬਣਾਈ ਹੈ।
ਮੈਂ ਫਿਰ ਬੰਦ ਕਰ।
ਐਡੀ ਲੰਮੀ ਵੀਡੀਓ।
ਸਿਪਾਹੀਆਂ ਆ ਸਾਰਿਆਂ ਨੂੰ ਆਖ ਦਿੱਤਾ ਵੀ ਕੋਈ ਬੰਦਾ ਅੰਦਰ ਨਾ ਆਵੇ, ਕੋਈ ਪਿੰਡ ਦਾ ਨਾ ਆਵੇ, ਲਾਹੌਰ ਸ਼ਹਿਰ ਦਾ ਨਾ ਆਵੇ ਜਾਂ ਕੋਈ ਹੋਰ ਸਿੱਖ ਨਾ ਆਵੇ ਅੰਦਰ। ਤੇ ਉਸ ਕੱਲੇ ਗੁਰੂ ਅਰਜਨ ਦੇਵ ਨੂੰ ਅੰਦਰ ਲਿਜਾ ਕੇ ਕਈ ਤਰ੍ਹਾਂ ਦੇ ਤਸੀਹੇ ਦੇ ਦੇ ਕੇ 2, 3, 4 ਦਿਨ, ਉਸ ਤੋਂ ਬਾਅਦ ਇਹੀ ਗੱਲ ਮਨਾਉਂਦਾ ਰਿਹਾ ਕਿ ਤੂੰ ਮੇਰੀ ਲੜਕੀ ਦਾ ਰਿਸ਼ਤਾ ਪ੍ਰਵਾਨ ਕਰ। ਤੇ ਗੁਰੂ ਅਰਜਨ ਦੇਵ ਜੀ ਨੇ ਆਖਿਆ, ਨਹੀਂ, ਜੋ ਮੈਂ ਇੱਕ ਵਾਰੀ ਕਹਿ ਸਕਾਂ ਉਹੀ ਹੋਵੇਗਾ। ਉਸ ਦੇ ਸਾਰ ਦੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਫੇਰ ਆਖਣ ਲੱਗਾ, ਅਖੀਰਲੇ ਦਿਨ ਆਖਣ ਲੱਗਾ, ਚੰਗਾ ਫਿਰ ਜੇ ਤੂੰ ਨਹੀਂ ਮੰਨਦਾ, ਤੇ ਇਸ ਨੂੰ ਆਪਣੇ ਨੌਕਰਾਂ ਨੂੰ ਆਖਿਆ ਵੀ ਜਿਹੜੀ ਤਾਜ਼ੀ ਮਾਰੀ ਜਾਏ, ਉਹ ਚਮੜੇ ਦੇ ਵਿੱਚ ਇਸ ਨੂੰ ਮੜ੍ਹਾ ਕੇ ਤੇ ਫਿਰ ਬੰਦ ਕਰੋ, ਫਿਰ ਇਹਦਾ ਧਰਮ ਵੇਖਾਂਗੇ, ਧਰਮ ਰਹਿੰਦਾ ਕਿ ਨਹੀਂ ਰਹਿੰਦਾ। ਇਸ ਗੱਲ ਤੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਵਿਚਾਰ ਕੀਤੀ ਕਿ ਇਹ ਬੜਾ ਕਰਖਤ ਆਦਮੀ ਹੈ, ਇਸ ਨੇ ਜ਼ਰੂਰ ਇਹ ਕੰਮ ਕਰਕੇ ਹੀ ਛੱਡਣਾ ਹੈ। ਇਸ ਵਾਸਤੇ ਫਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਪਹਿਲੋਂ ਰੇਤ ਪਾਈ, ਫਿਰ ਅੱਗ ਤੱਤੀ ਤਵੀ ਤੇ ਬਿਠਾਇਆ। ਫਿਰ ਤੀਸਰੇ ਦਿਨ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਮੈਂ ਰਾਵੀ ਤੇ ਇਸ਼ਨਾਨ ਕਰਨਾ ਚਾਹੁੰਦਾ।
ਚੰਦੂ ਨੇ ਸੋਚਿਆ ਵੀ ਹੁਣ ਇਸ ਦਾ ਮਨ ਨਰਮ ਹੋ ਗਿਆ, ਹੁਣ ਇਹ ਮੰਨ ਜਾਏਗਾ ਨਹਾ ਕੇ ਇਸ਼ਨਾਨ ਕਰਕੇ। ਉਸ ਵਕਤ ਆਪਣੇ ਬੰਦਿਆਂ ਨੂੰ ਨਾਲ ਭੇਜਿਆ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਰਾਵੀ ਦੇ ਵਿੱਚ ਜਾ ਕੇ ਟੁੱਬੀ ਮਾਰ ਕੇ ਆਪਣੇ ਸਰੀਰ ਨੂੰ ਤਿਆਗ ਗਏ। ਅੱਜ ਉਹ ਦਿਨ ਹੈ ਜੇਠ ਸ਼ੁਦੀ ਚੌਥ ਦਾ। ਇਸ ਵਾਸਤੇ ਸਾਰੇ ਲਾਹੌਰ ਦੇ ਵਿੱਚ ਹਰ ਦੁਕਾਨ ਦੇ ਉੱਤੇ ਅੱਜ ਦੇ ਦਿਨ ਛਬੀਲ ਲੱਗਦੀ ਸੀ। ਉਸੇ ਗੱਲ ਨੂੰ ਲੈ ਕੇ ਅਸੀਂ ਇਹ ਛਬੀਲ ਲਾ ਰਹੇ ਹਾਂ। ਸਤਿ ਸ੍ਰੀ ਅਕਾਲ।
ਆਪਣੇ ਮੂੰਹ ਦੇ ਅੱਗੇ ਆਪ ਹੀ ਕਰੋ। ਹਾਂਜੀ। ਇਹ ਸੁਖਦੇਵ ਸਿੰਘ ਜੀ।
ਮੈਂ ਸਭ ਤੋਂ ਪਹਿਲੋਂ ਬੋਲ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚ ਸਮਾਂ ਕੱਢ ਕੇ ਸਾਡੇ ਪਿੰਡ ਕਰੀ ਵਾਲੇ ਪਹੁੰਚ ਕੇ ਔਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਨ ਦੀ ਇਸ ਛਬੀਲ ਨੂੰ ਕਵਰ ਕੀਤਾ। ਅਸੀਂ ਭਗਤ ਸਿੰਘ ਵਿਚਾਰ ਮੰਚ ਵੱਲੋਂ ਪਿਛਲੇ 4 ਸਾਲਾਂ ਤੋਂ ਲਗਾਤਾਰ ਸ਼ਹੀਦਾਂ ਦੇ ਦਿਨ, ਸ਼ਹੀਦਾਂ ਦੇ ਪਰਬ ਲਗਾਤਾਰ ਮਨਾਉਂਦੇ ਆ ਰਹੇ ਹਾਂ, ਜਿਨ੍ਹਾਂ ਨੇ ਆਪਣੇ ਦੇਸ਼ ਵਾਸਤੇ, ਆਪਣੇ ਦੇਸ਼ ਦੀ ਜਨਤਾ ਵਾਸਤੇ ਮੁਗਲਾਂ ਔਰ ਅੰਗਰੇਜ਼ਾਂ ਦਾ ਬਹੁਤ ਸ਼ਹੀਦੀ ਦਿਨ, ਜਨਮ ਦਿਨ ਜਿੰਨੇ ਕੁ ਜੋਗੇ ਹੈਗੇ ਆ, ਅਸੀਂ ਕੋਸ਼ਿਸ਼ ਕਰਨੇ ਆਂ ਕਿ ਮਨਾਈਏ। ਔਰ ਉਸੇ ਲੜੀ ਦੇ ਵਿੱਚ ਅਸੀਂ ਅੱਜ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੂੰ ਤੱਤੀ ਤਵੀ ਤੇ ਬਹਾ ਕੇ ਮੁਗਲਾਂ ਨੇ ਬਹੁਤ ਜ਼ਿਆਦਾ ਤਸੀਹੇ ਦਿੱਤੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਅੱਜ ਅਸੀਂ ਭਗਤ ਸਿੰਘ ਚੌਂਕ ਕਰੀਵਾਲਾ ਵਿੱਚ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਦੇ ਉੱਤੇ ਠੰਡੇ ਤੇ ਮਿੱਠੇ ਪਾਣੀ ਦੀ ਛਬੀਲ, ਜਿਹੜੀ ਕਿ ਸਵੇਰੇ 9 ਵਜੇ ਤੋਂ ਸ਼ੁਰੂ ਕੀਤੀ ਸੀ ਔਰ 5 ਵਜੇ ਤੱਕ ਚੱਲੇਗੀ। ਅਸੀਂ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਸੇਵਾ ਤੇ ਲੱਗੇ ਹੋਏ ਹਾਂ।
ਧੰਨਵਾਦ।